ਕਰਾਂਗਾ। ਖਬਰ ਹੈ ਚੰਡੀਗੜ੍ਹ ਦੇ ਮੁੱਦੇ ਦੇ ਉੱਤੇ, ਔਰ ਚੰਡੀਗੜ੍ਹ ਦੇ ਮੁੱਦੇ ਦੇ ਉੱਤੇ ਕੇਂਦਰ ਦੀ ਸਰਕਾਰ ਦੇ ਵੱਲੋਂ ਸੰਭਾਵੀ ਇੱਕ ਜੋ ਬਿੱਲ ਲਿਆਂਦੇ ਜਾਣ ਦੀਆਂ ਚਰਚਾਵਾਂ ਨੇ, ਉਸ ਮੁੱਦੇ ਦੇ ਉੱਤੇ ਹਾਲਾਂਕਿ ਬੀਜੇਪੀ ਕਲੀਅਰ ਕਰ ਚੁੱਕੀ ਹੈ ਕਿ ਨਹੀਂ, ਅਜਿਹਾ ਕੋਈ ਸਰਦ ਰੁੱਤ ਇਜਲਾਸ ਦੇ ਵਿੱਚ ਬਿੱਲ ਨਹੀਂ ਲਿਆਂਦਾ ਜਾ ਰਿਹਾ, ਪਰ ਇਸ ਮੁੱਦੇ ਦੇ ਉੱਤੇ ਸਿਆਸਤ ਗਰਮਾਈ ਹੋਈ ਹੈ। ਚੰਡੀਗੜ੍ਹ ਦੇ ਮੁੱਦੇ ਦੇ ਉੱਤੇ ਮੁੱਖ ਮੰਤਰੀ ਮਾਨ ਨੇ ਕੇਂਦਰ ਦੀ ਸਰਕਾਰ ਨੂੰ ਘੇਰਿਆ ਤੇ ਕਿਹਾ ਜੇ ਫੈਸਲੇ ਵਾਪਸ ਹੀ ਲੈਣੇ ਨੇ ਤਾਂ ਅਜਿਹੇ ਫੈਸਲੇ ਲੈਣ ਦੀ ਕੀ ਲੋੜ ਹੈ? ਦੇਸ਼ ਅਜਿਹੇ ਨੋਟੀਫਿਕੇਸ਼ਨਸ ਦੇ ਨਾਲ ਨਹੀਂ ਚੱਲਦਾ। ਮਾਮਲੇ ਦੇ ਵਿੱਚ ਕੇਂਦਰ ਸਰਕਾਰ ਨੇ ਸਪਸ਼ਟੀਕਰਨ ਦਿੱਤਾ ਹੈ। ਕੇਂਦਰੀ ਗ੍ਰਹਿ ਮੰਤਰਾਲੇ ਨੇ ਸਪਸ਼ਟ ਕਰ ਦਿੱਤਾ ਕਿ ਵਿੰਟਰ ਸੈਸ਼ਨ ਦੇ ਵਿੱਚ ਜਿਹੜਾ ਛੇਤੀ ਵਿੰਟਰ ਸੈਸ਼ਨ ਆਉਣ ਜਾ ਰਿਹਾ ਹੈ, ਸਰਦ ਰੁੱਤ ਇਜਲਾਸ ਦੇ ਵਿੱਚ ਕੋਈ ਅਜਿਹਾ ਸੋਧ ਬਿੱਲ ਨਹੀਂ ਲਿਆਂਦਾ ਜਾ ਰਿਹਾ। ਪ੍ਰਸਤਾਵ ਅਜੇ ਸਰਕਾਰ ਦੇ ਵਿਚਾਰ ਅਧੀਨ ਹੈ। ਇਸ ਪ੍ਰਸਤਾਵ ਤੇ ਕੋਈ ਅੰਤਿਮ ਫੈਸਲਾ ਨਹੀਂ ਲਿਆ ਗਿਆ। ਕੇਂਦਰ ਸਰਕਾਰ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ। ਪ੍ਰਸਤਾਵ ਦੇ ਵਿੱਚ ਚੰਡੀਗੜ੍ਹ ਦੀ ਸ਼ਾਸਨ ਪ੍ਰਸ਼ਾਸਨ ਦੀ ਵਿਵਸਥਾ ਬਦਲਣ ਦੀ ਕੋਈ ਗੱਲ ਨਹੀਂ ਹੈ। ਪ੍ਰਸਤਾਵ ਦੇ ਚੰਡੀਗੜ੍ਹ ਦੇ ਪੰਜਾਬ ਜਾਂ ਹਰਿਆਣਾ ਦੇ ਨਾਲ ਰਵਾਇਤੀ ਸਬੰਧਾਂ ਨੂੰ ਬਦਲਣ ਦੀ ਵੀ ਕੋਈ ਗੱਲ ਨਹੀਂ ਹੈ। ਇਸ ਮੁੱਦੇ ਦੇ ਉੱਤੇ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਕੇਂਦਰ ਸਰਕਾਰ ਦੇ ਵੱਲੋਂ ਇਹ ਅਫੀਸ਼ੀਅਲ ਤੌਰ ਦੇ ਉੱਤੇ ਬਿਆਨ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਬਿਆਨ ਦੇ ਵਿੱਚ ਕਿ ਸਾਰੀਆਂ ਧਿਰਾਂ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਹੀ ਕੋਈ ਢੁਕਵਾਂ ਫੈਸਲਾ ਲਿਆ ਜਾਏਗਾ। ਪੂਰਾ ਮਾਮਲਾ ਕੀ ਹੈ ਤੁਹਾਨੂੰ ਦੱਸ ਦਿੰਦਾ। ਦਰਅਸਲ 131ਵੀਂ ਸੰਵਿਧਾਨਿਕ ਸੋਧ ਦੇ ਖਰੜੇ ਨੂੰ ਲੈ ਕੇ ਕਈ ਤਰ੍ਹਾਂ ਦੇ ਸੰਸੇ ਖੜੇ ਹੋਏ। ਕਿਹਾ ਜਾ ਰਿਹਾ ਸੀ ਕਿ ਚੰਡੀਗੜ੍ਹ ਨੂੰ ਆਰਟੀਕਲ 240 ਦੇ ਤਹਿਤ ਲੈ ਕੇ ਆਉਣ ਦੀ ਤਿਆਰੀ ਹੈ। ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਕੇਂਦਰ ਸਰਕਾਰ ਚੰਡੀਗੜ੍ਹ ਦਾ ਸਟੇਟਸ ਬਦਲ ਰਹੀ ਹੈ, ਜਿਸ ਨਾਲ ਪੰਜਾਬ ਦਾ ਚੰਡੀਗੜ੍ਹ ਤੇ ਅਧਿਕਾਰ ਖਤਮ ਹੋ ਜਾਏਗਾ ਤੇ ਚੰਡੀਗੜ੍ਹ ਦਾ ਸ਼ਾਸਨ ਰਾਸ਼ਟਰਪਤੀ ਦੇ ਅਧੀਨ ਆ ਜਾਏਗਾ ਤੇ ਪ੍ਰਸ਼ਾਸਕ ਦੀ ਥਾਂ ਐਲਜੀ ਦੀ ਨਿਯੁਕਤੀ ਹੋ ਜਾਏਗੀ। ਇਸ ਮੁੱਦੇ ਤੇ ਹੀ ਵਿਰੋਧੀ ਧਿਰਾਂ ਨੇ ਕੇਂਦਰ ਸਰਕਾਰ ਨੂੰ ਘੇਰਿਆ ਅਤੇ ਕਿਹਾ ਗਿਆ ਕਿ ਕੇਂਦਰ ਚੰਡੀਗੜ੍ਹ ਨੂੰ ਪੰਜਾਬ ਤੋਂ ਖੋਹ ਰਿਹਾ ਹੈ। ਇਸ ਤੇ ਪੋਲੀਟੀਕਲ ਤੌਰ ਦੇ ਉੱਤੇ ਬਵਾਲ ਹੋਇਆ। ਖੈਰ, ਕੇਂਦਰ ਸਰਕਾਰ ਦੇ ਵੱਲੋਂ ਅਫੀਸ਼ੀਅਲ ਇੱਕ ਬਿਆਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਨਹੀਂ, ਅਜਿਹਾ ਕੁਝ ਨਹੀਂ ਹੋਣ ਜਾ ਰਿਹਾ।
गुरु साहब की शताब्दी मनाने में लगे हुए हैं, वो पता नहीं क्या क्या खेल करते रहते हैं पीछे से। तो गुरु साहब ही उनको शायद सुमत बख्श रहे हैं कि वो वापस ले रहे हैं। तो ऐसे फैसले लेने की क्या ज़रूरत है जो बाद में वापस लेने पड़े। तो पता नहीं कौन उनको सलाह देता है, लेकिन मैं तो यही अरदास कर सकता हूँ कि भगवान उनको सुमत बख्शे, उनको ये पता चले कि देश जो है वो ऐसे छोटे मोटे नोटिफिकेशनों से नहीं चलता। Punjab की धरती शहीदों की धरती है, गुरुओं पीरों फकीरों की धरती है, इसके साथ कोई ऐसी छेड़छाड़ करने की कोशिश नहीं।
Punjab ਲਈ ਚੰਡੀਗੜ੍ਹ ਦੇ Punjab ਦੇ ਲੋਕਾਂ ਲਈ ਚੰਡੀਗੜ੍ਹ ਜਾਨ ਤੋਂ ਵੀ ਪਿਆਰਾ ਸਾਡਾ। ਇਸ ਕਰਕੇ ਇਹਦੇ ਉੱਤੇ ਤਾਂ ਕੋਈ ਕਿੰਤੂ ਪਰੰਤੂ ਦਾ ਹੀ ਮਤਲਬ ਨਹੀਂ। ਇਹੋ ਜਿਹਾ ਕੋਈ 240 ਪਹਿਲਾਂ ਮੈਂ ਦੱਸਣਾ ਚਾਹੁੰਦਾ, 240 ਦਾ ਇਹਦਾ ਤਾਂ ਮਤਲਬ ਗਲਤ ਹੈ ਹੀ ਕੋਈ ਨਹੀਂ। ਮੈਂ ਵੈਸੇ ਵੀ ਦੱਸਣਾ ਚਾਹੁੰਦਾ 240 ਦੀ ਗੱਲ ਆ ਜਿਹੜੀ, ਇਹ ਤਾਂ ਜੇ ਪਾਰਲੀਮੈਂਟ 'ਚ ਆਉਂਦੀ ਗੱਲ ਤਾਂ ਪਾਰਲੀਮੈਂਟ 'ਚ ਸਭ ਐਮਪੀ ਨੇ, ਉੱਥੇ ਤੇ ਡਿਸਕਸ਼ਨ ਹੋਣੀ ਸੀ। ਜੇ ਆਉਂਦੀ ਤੇ ਇਹ ਕੋਈ ਮਖੌਲ ਆ ਵੀ ਉੱਥੇ ਹਰ ਗੱਲ ਆ ਜਿਹੜੀ ਉਹ ਪੜ੍ਹ ਕੇ ਵੀ ਪਾਸ ਕਰਾਉਣਾ ਲਿਖਿਆ ਹੋਇਆ ਜੀ ਉੱਥੇ। ਪਹਿਲੀ ਗੱਲ ਤਾਂ ਇਨ ਬਿਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਕੋਈ ਐਸੀ ਗੱਲ ਆਈ ਨਹੀਂ ਰਹੀ, ਨਾ ਆਊਗੀ ਕਦੇ। ਜਿਹੜਾ ਲਿਖਿਆ ਹੈ ਵੀ ਡਿਸਕਸ਼ਨ ਲਈ, ਉਹ 240 ਦਾ ਵੈਸੇ ਮਤਲਬ ਕੀ ਸੀ?
240 ਨਾ ਤਾਂ ਡਿਫਾਈਨ ਕਰਦੀ ਹੈ ਕੋਈ ਸਟੇਟ ਦੀ ਰਾਜਧਾਨੀ ਦੀ ਗੱਲ, ਨਾ ਉਹ ਬਾਉਂਡਰੀਜ਼ ਦੀ ਡਿਫਾਈਨ ਕਰਦੀ ਹੈ ਗੱਲ। ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ। ਨਾਲੇ ਜੇ ਉਹ ਚੀਜ਼ ਵੀ ਜਿਹੜੀ ਲਿਖੀ ਸੀ, ਪੰਜਾਬ ਦੇ ਗਵਰਨਰ ਹੀ ਯੂਟੀ ਦੇ ਐਡਮਿਨਿਸਟ੍ਰੇਟਰ, ਕੋਈ ਐਲਜੀ ਕਹਿ ਰਿਹਾ ਜੀ, ਕੋਈ ਕਹਿੰਦਾ ਜੀ ਦਿੱਲੀਓਂ ਆ ਜਾਣਾ ਜੀ, ਕੁਛ ਆ ਜਾਣਾ। ਮੈਂ ਹੈਰਾਨ ਆ ਹਰੇਕ ਗੱਲ। ਪਰ ਗੱਲ ਉਹ ਆ ਵੀ ਸਾਨੂੰ ਪੰਜਾਬੀਆਂ ਨੂੰ ਇਮੋਸ਼ਨਲ ਚੀਜ਼ਾਂ ਇਹ ਸਾਡੇ ਨਾਲ ਹੋਇਆ ਅੱਗੇ। ਸਾਨੂੰ ਕਾਂਗਰਸ ਪਾਰਟੀ ਨੇ ਇਸੇ ਤਰੀਕੇ ਨਾਲ ਹਰ ਚੀਜ਼ ਪੰਜਾਬ ਦੀ ਹੌਲੀ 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 ਕਰਕੇ ਖੋਹੀ ਆ। ਪਰ ਮੈਂ ਕਲੀਅਰ ਕਰਦਾ, ਬਿਲਕੁਲ ਵੀ ਕੋਈ ਵੀ ਪਾਰਲੀਮੈਂਟ 'ਚ ਇਹ ਗੱਲ ਨਹੀਂ ਆ ਰਹੀ, ਨਾ ਇਹ ਤੇ ਕੋਈ ਅੱਗੇ ਕਿੰਤੂ ਪਰੰਤੂ ਆ। ਮੈਂ ਇਹ ਪਹਿਲਾਂ ਸਭ ਨੂੰ, ਸਾਰੇ ਜਿਹੜੇ ਪੋਲਿਟਿਕਸ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕਲੀਅਰ ਕਰਨਾ ਚਾਹੁੰਦਾ, ਇਹੋ ਜਿਹੀ ਬਿਲਕੁਲ ਕੋਈ ਗੱਲ ਨਾ ਹੈਗੀ ਆ ਨਾ ਸੀਗੀ।